ਜਗਮੋਹਨ ਜੀ, ਕੀ ਰਿਹਾ ਹੈਗਾ ਮਾਰਕੀਟਿੰਗ ਨੂੰ ਲੈ ਕੇ ਜੋ ਇੱਕ ਨਵਾਂ ਖਰੜਾ ਤਿਆਰ ਕੀਤਾ ਜਾ ਰਿਹਾ ਸੀ, ਕੇਂਦਰ ਸਰਕਾਰ ਵੱਲੋਂ ਭੇਜਿਆ ਗਿਆ ਦੁਬਾਰਾ ਸੂਬਾ ਸਰਕਾਰਾਂ ਨੂੰ, ਕੀ ਰਿਹਾ ਅੱਜ ਬੈਠਕ?
ਦੇਖੋ ਜੀ, ਇਹਦੇ ਵਿੱਚ ਤਕਰੀਬਨ ਜਿਹੜੀ ਅੰਡਰਸਟੈਂਡਿੰਗ ਆ, ਉਹ ਤਾਂ ਇਸ ਵੇਲੇ ਜੋ ਮੰਤਰੀ ਬੋਲ ਰਿਹਾ ਸੀ ਉਹਦੇ ਤੇ ਕਿਸਾਨਾਂ ਦੇ ਜਿਹੜੇ ਬੋਲੇ ਉਹਨਾਂ ਦੀ ਅੰਡਰਸਟੈਂਡਿੰਗ 'ਚ ਬਹੁਤਾ ਫਰਕ ਨਹੀਂਗਾ।
ਸਾਰੇ ਸਾਰੇ ਕਿਸਾਨਾਂ ਨੇ ਵਿਰੋਧ ਜਤਾਇਆ ਇਸ ਪਾਲਿਸੀ।
ਹਾਂ, ਤੇ ਇਹਨੂੰ ਮਤਲਬ ਬਿਲਕੁਲ ਮੁੱਢੋਂ ਇੱਕ ਇੱਕ ਮਿੰਟ ਰੱਦ ਕਰੋ, ਇਹਨੂੰ ਵਿਸ਼ੇਸ਼ ਅਸੈਂਬਲੀ ਦਾ ਸੈਸ਼ਨ ਸੱਦ ਕੇ ਤੂੰ ਰੱਦ ਕਰੋ, ਔਰ ਜੇ ਫਿਰ ਵੀ ਕੇਂਦਰ ਸਰਕਾਰ ਲੱਦਦੀ ਆ ਤਾਂ ਅਸੀਂ ਸੰਘਰਸ਼ ਕਰਾਂਗੇ, ਤੁਸੀਂ ਸਾਡੇ ਨਾਲ ਰਹੋ। ਤੇ ਉਹਨਾਂ ਨੇ ਵਾਅਦਾ ਕੀਤਾ ਵੀ ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸੰਘਰਸ਼ 'ਚ ਰਵਾਂਗੇ।
ਖੇਤੀਬਾੜੀ ਮੰਤਰੀ ਨੇ ਇਹ ਵੀ ਕਿਹਾ ਕਿ ਵਿਸ਼ੇਸ਼ ਇਜਲਾਸ ਸੱਦਿਆ ਜਾਵੇਗਾ ਇਸ ਨੂੰ ਲੈ ਕੇ, ਕੋਈ ਇਹ ਤੇ ਚਰਚਾ ਹੋਈ ਹੈ, ਕਦੋਂ ਸੱਦ ਰਹੇ ਨੇ?
ਹਾਂ, ਉਹ ਕਹਿੰਦੇ ਅਸੀਂ ਉਹਨਾਂ ਨੂੰ ਇਹ ਸ਼ਬਦ ਵਰਤਿਆ ਗਿਆ ਐਜ਼ ਸੂਨ ਐਜ਼ ਪੋਸੀਬਲ, ਜਿੰਨੀ ਛੇਤੀ ਸੰਭਵ ਹੋ ਸਕਦਾ ਕੀਤਾ ਜਾਵੇ। ਇਹ ਗੱਲ ਮੰਨ ਗਏ ਕਿ ਮੈਂ ਕੁਛ ਰਾਏ ਹੋਰ ਲੈਣੀ ਆ, ਉਦੋਂ ਬਾਅਦ ਜਿੰਨੀ ਛੇਤੀ ਸੰਭਵ ਹੋ ਗਿਆ ਅਸੀਂ ਇਜਲਾਸ ਸੱਦ ਕੇ ਇਹਨੂੰ ਰੱਦ ਕਰਾਂਗੇ।
ਨੂੰ ਲੈ ਕੇ ਕਿਹੜੀ ਕਿਹੜੀ ਕਿਸਾਨ ਜਥੇਬੰਦੀਆਂ ਤਕਰੀਬਨ ਕਿੰਨੀਆਂ ਸੀਗੀਆਂ ਜਿਹੜੀਆਂ ਸ਼ਾਮਲ ਹੋਈਆਂ?
ਅੱਜ 29 ਕਿਸਾਨ ਜਥੇਬੰਦੀਆਂ ਸ਼ਾਮਲ ਸਨ ਜੀ, ਤੇ 29 ਕਿਸਾਨ ਜਥੇਬੰਦੀਆਂ ਨੇ ਮੁੱਖ ਹੋ ਕੇ ਕਿਹਾ ਔਰ ਕਿਹਾ ਵੀ ਅਸੀਂ ਮਤਲਬ ਇਹਨੂੰ ਦੇਸ਼ ਪੱਧਰ ਦਾ ਅੰਦੋਲਨ ਕਰਨ ਜਾ ਰਹੇ ਹਾਂ। 23 ਤਰੀਕ ਦਾ ਜਿਹੜਾ ਜ਼ਿਲ੍ਹਾ ਹੈੱਡਕੁਆਟਰਾਂ ਤੇ ਧਰਨੇ ਨੇ, ਉਹ ਇਕੱਲੇ ਪੰਜਾਬ 'ਚ ਨਹੀਂ, ਦੇਸ਼ ਪੱਧਰ ਤੇ ਨੇ।
Jagbani ਟੀਵੀ ਦੇਖ ਰਹੇ ਹੋ ਤੁਸੀਂ, ਤਾਂ ਪੰਜਾਬ ਭਵਨ ਦੇ ਵਿੱਚ ਖੇਤੀਬਾੜੀ ਮੰਤਰੀ gurmeet singh khudian ਦੇ ਨਾਲ ਕਿਸਾਨ ਆਗੂਆਂ ਦੀ ਬੈਠਕ ਖਤਮ ਹੋ ਚੁੱਕੀ ਹੈ। ਸਾਡੇ ਨਾਲ ਗੱਲਬਾਤ ਕਰਨ ਲਈ ਕਿਸਾਨ ਆਗੂ ਜਗਮੋਹਨ ਜੀ ਨੇ। ਜਗਮੋਹਨ ਜੀ, ਕੀ ਰਿਹਾ ਹੈਗਾ ਮਾਰਕੀਟਿੰਗ ਨੂੰ ਲੈ ਕੇ ਜੋ ਇੱਕ ਨਵਾਂ ਖਰੜਾ ਤਿਆਰ ਕੀਤਾ ਜਾ ਰਿਹਾ ਸੀ, ਕੇਂਦਰ ਸਰਕਾਰ ਵੱਲੋਂ ਭੇਜਿਆ ਗਿਆ ਦੁਬਾਰਾ ਸੂਬਾ ਸਰਕਾਰਾਂ ਨੂੰ, ਕੀ ਰਿਹਾ ਅੱਜ ਬੈਠਕ ਦੇ ਵਿੱਚ?
ਦੇਖੋ ਜੀ, ਇਹਦੇ ਵਿੱਚ ਤਕਰੀਬਨ ਜਿਹੜੀ ਅੰਡਰਸਟੈਂਡਿੰਗ ਆ, ਉਹ ਤਾਂ ਇਸ ਵੇਲੇ ਜੋ ਮੰਤਰੀ ਬੋਲ ਰਿਹਾ ਸੀ ਉਹਦੇ ਤੇ ਕਿਸਾਨਾਂ ਦੇ ਜਿਹੜੇ ਬੋਲੇ ਉਹਨਾਂ ਦੀ ਅੰਡਰਸਟੈਂਡਿੰਗ 'ਚ ਬਹੁਤਾ ਫਰਕ ਨਹੀਂਗਾ। ਪਰ ਇੱਕ ਜ਼ਰੂਰ ਗੱਲ ਅਸੀਂ ਉਲਾਂਭੇ ਦੇ ਤੌਰ ਤੇ ਦਿੱਤੀ ਵੀ 25 ਨਵੰਬਰ ਦੀ ਅੱਜ ਆਈ ਹੋਈ ਆ, ਅੱਜ 24 ਦਿਨ ਹੋ ਗਏ, 15 ਦਿਨ ਚ ਉਹਨਾਂ ਜਵਾਬ ਮੰਗਿਆ ਸੀ, ਤੁਸੀਂ ਲੇਟ ਜੇ ਇਸ ਗੱਲ ਤੇ। ਅਸੀਂ ਜਦੋਂ ਇਹਦੇ ਉੱਤੇ 23 ਤਰੀਕ ਦਾ ਪ੍ਰੋਗਰਾਮ ਵੀ ਰੱਖਤਾ, ਇਹਨੂੰ ਮਤਲਬ ਪ੍ਰੋਪੇਗੈਂਡਾ ਪ੍ਰਚਾਰ ਵੀ ਕਰਤਾ, ਥੱਲੇ ਰੌਲਾ ਪਾ ਲਿਆ, ਉਦੋਂ ਤੁਸੀਂ ਸਾਡੀ ਮੀਟਿੰਗ ਰੱਖੀ ਆ। ਪਰ ਸਾਡੇ ਸਾਰੇ ਹੀ ਜਥੇਬੰਦੀਆਂ ਦੇ ਨੁਮਾਇੰਦੇ ਜਿਹੜੇ ਸੰਯੁਕਤ ਕਿਸਾਨ ਮੋਰਚੇ ਦੇ ਇੱਥੇ ਆਏ ਹੋਏ ਸਨ, ਉਹਨਾਂ ਨੇ ਵੀ ਅਲੱਗ-ਅਲੱਗ ਢੰਗਾਂ ਦੇ ਨਾਲ ਇਹਨੂੰ ਕਿਹਾ ਵੀ ਇਹ ਜਿਹੜੀ ਕੇਂਦਰ ਸਰਕਾਰ ਦੀ ਸਰਕਾਰ ਆ, ਉਹ ਬੀਜੇਪੀ ਦੀ ਸਰਕਾਰ ਨਹੀਂ ਗੀ, ਕਾਰਪੋਰੇਟ ਦੀ ਸਰਕਾਰ ਆ, ਤੇ ਕਾਰਪੋਰੇਟ ਦੀ ਸਰਕਾਰ ਹੋਣ ਦੇ ਨਾਤੇ ਮਤਲਬ ਇਹ ਕਾਰਪੋਰੇਟ ਪੱਖੀ ਨੀਤੀ ਲਿਆ ਰਹੀ ਆ ਤੇ ਕਾਰਪੋਰੇਟਰ ਨੂੰ ਖੇਤੀ ਤੇ ਕਬਜ਼ਾ ਕਰਾਉਣਾ ਚਾਹੁੰਦੀ ਆ, ਤੇ ਕਾਰਪੋਰੇਟ ਦੀ ਮਨਸ਼ਾ ਇਹ ਵਰਲਡ ਲੈਵਲ ਤੇ ਆ WTO ਦੇ ਤਹਿਤ, ਤੇ ਜਿਹੜੀ ਦੁਨੀਆ ਦੇ ਬਹੁਤੇ ਹਿੱਸਿਆਂ ਦੇ ਵਿੱਚ ਕਾਰਪੋਰੇਟਰ ਨੇ ਖੇਤੀ ਤੇ ਕਬਜ਼ਾ ਕੀਤਾ ਹੈ। ਹੁਣ ਏਸ਼ੀਆ ਦੇ ਵਿੱਚ ਸਭ ਤੋਂ ਵੱਡਾ ਦੇਸ਼ ਜਿਹੜਾ ਖੇਤੀ ਪ੍ਰਧਾਨ ਦੇਸ਼ ਆ ਇੰਡੀਆ, ਉਹਦੀ ਨਜ਼ਰ 'ਚ ਆ, ਉਹ 'ਚੋਂ ਪੰਜਾਬ ਫਿਰ ਇੱਕ ਨੰਬਰ ਤੇ ਆਉਂਦਾ ਇੰਡੀਆ 'ਚੋਂ। ਤੇ ਉਹ ਪੰਜਾਬ ਦੇ ਉੱਤੇ ਕੁਝ ਕਰਨਾ ਚਾਹੁੰਦੀ ਆ ਤੇ ਪੰਜਾਬ ਸਰਕਾਰ ਨੂੰ ਤਾਂ ਡਟ ਕੇ ਮੁਕਾਬਲਾ ਕਰਨਾ ਚਾਹੀਦਾ ਔਰ ਇਹਨੂੰ ਰੱਦ ਕਰਨਾ ਚਾਹੀਦਾ, ਅਸੈਂਬਲੀ ਦਾ ਵਿਸ਼ੇਸ਼ ਸੈਸ਼ਨ ਸੱਦ ਕੇ।
ਸਾਰੇ ਸਾਰੇ ਕਿਸਾਨਾਂ ਨੇ ਵਿਰੋਧ ਜਤਾਇਆ ਇਸ ਪਾਲਿਸੀ।
ਹਾਂ, ਤੇ ਇਹਨੂੰ ਮਤਲਬ ਬਿਲਕੁਲ ਮੁੱਢੋਂ ਇੱਕ ਇੱਕ ਮਿੰਟ ਰੱਦ ਕਰੋ, ਇਹਨੂੰ ਵਿਸ਼ੇਸ਼ ਅਸੈਂਬਲੀ ਦਾ ਸੈਸ਼ਨ ਸੱਦ ਕੇ ਤੂੰ ਰੱਦ ਕਰੋ, ਔਰ ਜੇ ਫਿਰ ਵੀ ਕੇਂਦਰ ਸਰਕਾਰ ਲੱਦਦੀ ਆ ਤਾਂ ਅਸੀਂ ਸੰਘਰਸ਼ ਕਰਾਂਗੇ, ਤੁਸੀਂ ਸਾਡੇ ਨਾਲ ਰਹੋ। ਤੇ ਉਹਨਾਂ ਨੇ ਵਾਅਦਾ ਕੀਤਾ ਵੀ ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸੰਘਰਸ਼ 'ਚ ਰਵਾਂਗੇ, ਔਰ ਜੇ ਤੁਸੀਂ ਸੰਘਰਸ਼ ਕਰੋਗੇ ਤਾਂ ਤੁਹਾਨੂੰ ਕਰਨਾ ਹੀ ਚਾਹੀਦਾ, ਅਸੀਂ ਵੀ ਤੁਹਾਡੇ ਨਾਲ ਆ। ਇਹ ਮਤਲਬ ਸਾਨੂੰ ਖੇਤੀ ਮੰਤਰੀ ਨੇ ਵਿਸ਼ਵਾਸ ਦਵਾਇਆ।
ਮਤਲਬ ਖੇਤੀਬਾੜੀ ਮੰਤਰੀ ਨੇ ਇਹ ਵੀ ਕਿਹਾ ਕਿ ਵਿਸ਼ੇਸ਼ ਇਜਲਾਸ ਸੱਦਿਆ ਜਾਵੇਗਾ ਇਸ ਨੂੰ ਲੈ ਕੇ, ਕੋਈ ਇਹ ਤੇ ਚਰਚਾ ਹੋਈ ਹੈ, ਕਦੋਂ ਸੱਦ ਰਹੇ ਨੇ?
ਹਾਂ, ਉਹ ਕਹਿੰਦੇ ਅਸੀਂ ਉਹਨਾਂ ਨੂੰ ਇਹ ਸ਼ਬਦ ਵਰਤਿਆ ਗਿਆ, ਐਜ਼ ਸੂਨ ਐਜ਼ ਪੋਸੀਬਲ, ਜਿੰਨੀ ਛੇਤੀ ਸੰਭਵ ਹੋ ਸਕਦਾ ਕੀਤਾ ਜਾਵੇ। ਇਹ ਗੱਲ ਮੰਨ ਗਏ ਕਿ ਮੈਂ ਕੁਛ ਰਾਏ ਹੋਰ ਲੈਣੀ ਆ, ਉਦੋਂ ਬਾਅਦ ਜਿੰਨੀ ਛੇਤੀ ਸੰਭਵ ਹੋ ਗਿਆ ਅਸੀਂ ਇਜਲਾਸ ਸੱਦ ਕੇ ਇਹਨੂੰ ਰੱਦ ਕਰਾਂਗੇ।
ਮਤਲਬ ਹੋਰ ਰਾਏ ਕਿੰਨਾਂ ਤੋਂ ਲੈਣੀ, ਅਫਸਰਾਂ ਦੇ ਨਾਲ ਗੱਲਬਾਤ ਕਰਨਗੇ ਹੁਣ ਜਾਂ
ਹੋਰ ਕੁਝ ਬੁੱਧੀਜੀਵੀਆਂ ਦੇ ਨਾਲ ਔਰ ਇੰਟੈਲੈਕਚੁਅਲਸ ਦੇ ਨਾਲ ਕਰਨੀ ਚਾਹੀਦੀ ਹੈ, ਗੱਲ ਕਰਨੀ ਹੈ।
ਹੋਰ ਕੀ ਰਿਹਾ ਹੈਗਾ ਇਸ ਪਾਲਿਸੀ ਨੂੰ ਲੈ ਕੇ? ਕਿਹੜੀ ਕਿਹੜੀ ਕਿਸਾਨ ਜਥੇਬੰਦੀਆਂ ਤਕਰੀਬਨ ਕਿੰਨੀਆਂ ਸੀਗੀਆਂ ਜਿਹੜੀਆਂ ਸ਼ਾਮਲ ਹੋਈਆਂ?
ਅੱਜ 29 ਕਿਸਾਨ ਜਥੇਬੰਦੀਆਂ ਸ਼ਾਮਲ ਸਨ ਜੀ, ਤੇ 29 ਕਿਸਾਨ ਜਥੇਬੰਦੀਆਂ ਨੇ ਇੱਕ ਮੁੱਕ ਕੇ ਕਿਹਾ ਔਰ ਕਿਹਾ ਵੀ ਅਸੀਂ ਮਤਲਬ ਇਹਨੂੰ ਦੇਸ਼ ਪੱਧਰ ਦਾ ਅੰਦੋਲਨ ਕਰਨ ਜਾ ਰਹੇ ਹਾਂ। 23 ਤਰੀਕ ਦਾ ਜਿਹੜਾ ਜ਼ਿਲ੍ਹਾ ਹੈੱਡਕੁਆਟਰਾਂ ਤੇ ਧਰਨੇ ਨੇ, ਉਹ ਇਕੱਲੇ ਪੰਜਾਬ 'ਚ ਨਹੀਂ, ਦੇਸ਼ ਪੱਧਰ ਤੇ ਨੇ। ਜੇ ਤੁਸੀਂ ਇਹਨੂੰ ਰੱਦ ਕਰੋਗੇ ਤਾਂ ਅਸੀਂ ਦੂਜਿਆਂ ਸੂਬਿਆਂ 'ਚ ਵੀ ਲਾਗੂ ਨਹੀਂ ਹੋਣ ਦੇਵਾਂਗੇ। ਇਹ ਅਸੀਂ ਵੀ ਵਿਸ਼ਵਾਸ ਦਵਾ ਕੇ ਆਏ ਹਾਂ। ਸੰਯੁਕਤ ਕਿਸਾਨ ਮੋਰਚਾ ਨੈਸ਼ਨਲ ਲੈਵਲ ਦਾ, ਦੂਜਿਆਂ ਸੂਬਿਆਂ 'ਚ ਵੀ ਅਸੀਂ ਸੰਘਰਸ਼ ਭਖਾਵਾਂਗੇ। ਦੂਜੇ ਸੂਬੇ ਜਿਹੜੇ ਡਬਲ ਇੰਜਨ ਵਾਲੀਆਂ ਮਤਲਬ ਸਰਕਾਰਾਂ ਨੇ, ਉੱਥੇ ਵੀ ਅਸੀਂ ਪੂਰਾ ਕੋਹਰਾਮ ਮਚਾਵਾਂਗੇ, ਪੂਰਾ ਸੰਘਰਸ਼ ਕਰਾਂਗੇ ਔਰ ਉਸ ਸੰਘਰਸ਼ ਦਾ ਵੀ ਸਾਥ ਨੈਸ਼ਨਲ ਲੈਵਲ ਤੇ ਦਿੱਤਾ ਜਾਊਗਾ, ਪੰਜਾਬ ਦੇ ਕਿਸਾਨ ਵੀ ਦੇਣਗੇ। ਇਹ ਨੀਤੀ ਲਾਗੂ ਨਹੀਂ ਹੋਊਗੀ। ਇਹ ਚੋਰ ਮੋਰੀ ਰਸਤੇ ਰਾਹੀਂ ਜਿਹੜਾ ਮਤਲਬ ਮੋਦੀ ਦੀ ਇੱਕ ਖੁੰਦਕ ਆ ਵੀ ਮੈਨੂੰ ਥੁੱਕ ਕੇ ਚੱਟਣਾ ਪਿਆ, ਉਹ ਤਿੰਨ ਕਾਨੂੰਨ ਜਿਹੜੇ ਸੀ ਉਹਨਾਂ ਨੂੰ ਰਿਪੀਲ ਕਰਨਾ ਪਿਆ ਸੀ ਪਾਰਲੀਮੈਂਟ ਦੇ ਵਿੱਚ, ਉਹਨਾਂ ਰਿਪੀਲ ਕੀਤੇ ਹੋਏ ਕਾਨੂੰਨਾਂ ਨੂੰ ਦੁਬਾਰਾ ਲੈ ਕੇ ਆਉਣਾ, ਇਹ ਤੋਂ ਵੱਡੀ ਬੇਸ਼ਰਮੀ ਵਾਲੀ ਕੋਈ ਗੱਲ ਨਹੀਂ। ਪਰ ਜੇ ਉਹ ਬੇਸ਼ਰਮੀ ਤੇ ਆਇਆ ਮੋਦੀ ਸਰਕਾਰ, ਤਾਂ ਫਿਰ ਅਸੀਂ ਵੀ ਥੋੜ੍ਹਾ ਜਿਹਾ ਹੋਰ ਤਿੱਖੇ ਹੋ ਕੇ ਪਹਿਲਾਂ ਨਾਲੋਂ ਵੀ ਵੱਡਾ ਵਿਸ਼ਾਲ ਤੇ ਬਰੋਡ ਘੇਰਾ ਬਣਾਉਂਦੇ ਹੋਏ ਸੰਘਰਸ਼ ਵਾਲੇ ਪਾਸੇ ਨੂੰ ਤੁਰੇ ਆ ਔਰ 23 ਤੋਂ ਸ਼ੁਰੂ ਆ।
ਜੀ ਅੱਛਾ, ਇੱਕ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੀ ਸਿਹਤ ਕਾਫੀ ਵਿਗੜ ਰਹੀ ਹੈ, ਉਸ ਨੂੰ ਲੈ ਕੇ ਵੀ ਕੋਈ ਜ਼ਿਕਰ ਹੋਇਆ, ਕੁਝ ਆਗੂਆਂ ਨੇ ਗੱਲ?
ਉਹ ਕਹਿੰਦੇ ਉਸ ਬਾਰੇ ਅਸੀਂ ਬਹੁਤ ਚਿੰਤਾਜਨਕ ਹਾਂ ਤੇ ਉਹ ਉਹਦਾ ਕੁਝ ਹੀਲਾ ਅਸੀਂ ਛੇਤੀ ਕਰਨ ਵੱਲ ਜਾ ਰਹੇ ਹਾਂ। ਹਾਂ, ਬਸ ਬਹੁਤੀ ਗੱਲ ਨਹੀਂ ਹੋਈ ਉਹਦੇ ਬਾਰੇ।
ਤੇ ਮਤਲਬ ਸਰਕਾਰ ਨੇ ਤੁਹਾਨੂੰ ਭਰੋਸਾ ਦੇ ਦਿੱਤਾ ਕਿ ਜਿਹੜੀ ਇਹ ਐਗਰੀਕਲਚਰ ਮਾਰਕੀਟਿੰਗ ਪਾਲਿਸੀ ਜਿਹੜੀ ਨਵੀਂ ਇਹ ਆ ਰਿਹਾ ਸੀਗਾ, ਤਾਂ ਉਸ ਨੂੰ ਮਤਲਬ ਇਹ ਲਾਗੂ ਨਹੀਂ ਕਰਨਗੇ ਪੰਜਾਬ ਦੇ ਵਿੱਚ?
ਨਹੀਂ, ਕਹਿੰਦੇ ਬਿਲਕੁਲ ਲਾਗੂ ਨਹੀਂ ਕਰਾਂਗੇ, ਦੋ ਟੁੱਕ ਰੱਦ ਹੋਊਗਾ, ਸਾਡਾ ਮੂੰਹ ਕਾਲਾ ਹੋਊਗਾ ਜੇ ਰੱਦ ਹੋਊਗਾ, ਇੱਥੋਂ ਤੱਕ ਸ਼ਬਦ ਬੋਲੇ ਮੰਤਰੀ ਨੇ।
ਦੋ ਟੁੱਕ ਰੱਦ ਹੋਊਗਾ,
ਬਹੁਤ ਬਹੁਤ ਸ਼ੁਕਰੀਆ।
ਹਾਂ, ਧੰਨਵਾਦ ਜੀ।
ਤਾਂ ਇਹ ਸਨ ਸਾਡੇ ਨਾਲ ਕਿਸਾਨ ਆਗੂ jagmohan singh. ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਜੋ ਨਵੀਂ ਪਾਲਿਸੀ ਦਾ ਜ਼ਿਕਰ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ ਸੀਗਾ, ਉਸ ਨੂੰ ਲੈ ਕੇ ਅੱਜ ਖੇਤੀਬਾੜੀ ਮੰਤਰੀ gurmeet singh khudian ਹੋਣਾ ਵੱਲੋਂ ਬੈਠਕ ਜਿਹੜੀ ਹੈਗੀ ਉਹ ਬੁਲਾਈ ਗਈ ਸੀਗੀ ਤੇ 29 ਜਥੇਬੰਦੀਆਂ ਨੇ ਜਿਹੜੀ ਹੈਗੀ ਹੈ ਅੱਜ ਮੀਟਿੰਗ ਕੀਤੀ ਹੈਗੀ ਹੈ। ਤਾਂ ਸਾਫ਼ ਤੌਰ ਤੇ ਸਰਕਾਰ ਵੀ ਇਹ ਕਹਿੰਦੀ ਨਜ਼ਰ ਆ ਰਹੀ ਹੈ ਕਿ ਵਿਸ਼ੇਸ਼ ਇਜਲਾਸ ਬੁਲਾ ਕੇ ਇਸ ਪਾਲਿਸੀ ਨੂੰ ਸਿਰੇ ਤੋਂ ਜਿਹੜਾ ਹੈਗਾ ਰੱਦ ਕੀਤਾ ਜਾਵੇਗਾ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਕੁਲਜਿੰਦਰ ਸੂਦ ਨਾਲ jagbani ਲਈ ਵਰਨ ਭੱਟ।